ਅੱਜ ਮੈਂ ਇੱਥੇ ਲੱਗੀ ਸੀਗੀ ਪਾਊਡਰ ਬਣਾਉਣ, ਹਨਾ, ਜਿਹੜੇ ਕਹਿੰਦੇ ਹੈਗੇ ਵੀ eyesight ਹੈ ਜਿਹੜੀ ਉਹ ਠੀਕ ਕਰ ਦਿੰਦਾ ਹੈਗਾ, ਹਨਾ। ਪਤਾ ਨਹੀਂ ਕਹਿੰਦੇ ਤਾਂ ਹੈ, ਪਰ ਮੈਂ ਫਸਟ ਟਾਈਮ ਬਣਾ ਰਹੀ ਹਾਂ। ਤੇ ਮੈਂ ਇਹਦੇ ਲਈ ਆਲਮੰਡ ਹੈ ਜਿਹੜੇ ਉਹ ਰੋਸਟ ਕਰ ਲਏ ਹੈਗੇ ਆ ਤੇ ਹੁਣ ਮੈਂ ਕੀਤੀ ਹੈ ਸੌਂਫ ਰੋਸਟ। ਤੇ ਇਸ ਤੋਂ ਬਾਅਦ ਵੈਸੇ ਇਹ ਆਪਸ਼ਨਲ ਹੈ ਫੁੱਲ ਮਖਾਣੇ ਆ ਜਿਹੜੇ। ਇਸ ਤੋਂ ਬਾਅਦ ਮੈਂ ਇਹ ਥੋੜੇ ਜਿਹੇ ਰੋਸਟ ਕਰੂੰਗੀ। ਸਭ ਦਾ ਆਪਾਂ ਬਣਾਵਾਂਗੇ ਮਿਕਸੀ 'ਚ ਪਾਊਡਰ। ਇਹ ਜ਼ਿਆਦਾ ਹੀ ਪਾਉਂਗੀ। ਪੈਨ ਮੇਰਾ ਪੂਰੀ ਤਰ੍ਹਾਂ ਗਰਮ ਹੋਇਆ ਵਾ ਤੇ ਮਿੰਟਾਂ ਵਿੱਚ ਰੋਸਟ ਹੋ ਜਾਂਦੀ ਹੈ ਹਰ ਇੱਕ ਚੀਜ਼, ਹੈ ਨਾ। ਤੇ ਇੱਕ ਮੈਂ ਲਏ ਹੈਗੇ ਚਨੇ ਤੇ ਧਾਗੇ ਵਾਲੀ ਮਿਸ਼ਰੀ, ਇਹ ਚੀਜ਼ਾਂ ਲਿੱਤੀਆਂ ਹੈਗੀਆਂ ਤੇ ਇਹਨੂੰ ਆਪਾਂ ਮਿਕਸਰ ਦੇ ਵਿੱਚ ਪਾ ਕੇ ਮਿਕਸ ਕਰਦੇ ਹੈਗੇ ਆ। ਪੈਨ ਛੋਟਾ ਹੈ ਤੇ ਇਹ ਜ਼ਿਆਦਾ ਪਾ ਲਏ ਮੈਂ, ਹਨਾ। ਅਸੀਂ ਹਲਕੇ ਜਿਹੇ ਰੋਸਟ ਕਰਨੇ ਹੈਗੇ ਆ ਇਹ। ਇਹ ਛੇਤੀ ਹੋ ਜਾਣੇ ਹੈਗੇ। ਦੇਖ ਲੈਣਾ ਜਦੋਂ ਭੁਰਨ ਜਿਹੇ ਲੱਗ ਗਏ ਨਾ, ਉਹਦੇ ਦੀ ਨਮੀ ਜਿਹੀ ਨਿਕਲ ਜੂਗੀ ਰੋਸਟ ਕਰਨ ਨਾਲ। ਹਲੇ ਨਹੀਂ ਹੋਏ। ਜ਼ਿਆਦਾ ਭੁੱਜ ਜਾਣੇ, ਮਿੰਟਾਂ 'ਚ ਭੁੱਜ ਜਾਂਦੇ, ਫਿਰ ਕੜੱਤਣ ਆਉਣ ਲੱਗ ਜਾਂਦੀ ਹੈ। ਜਵਾਕ ਤਾਂ ਵੈਸੇ ਹੀ ਨਖਰੇ ਮਾਰਦੇ ਆ, ਹਨਾ, ਕੌੜੀਆਂ ਚੀਜ਼ਾਂ ਖਾਣ ਨੂੰ। ਪਤਾ ਨਹੀਂ ਠੰਡ ਕਰਕੇ ਛੇਤੀ ਨਹੀਂ, ਹਨਾ, ਬਣ ਰਹੇ। ਮੈਨੂੰ ਐਂ ਲੱਗਦਾ ਸੀਗਾ ਵੀ ਪੈਨ ਆ ਜਿਹੜਾ ਉਹ ਤਾਂ ਪੂਰੀ ਤਰ੍ਹਾਂ ਗਰਮ ਨਹੀਂ ਹੋਇਆ ਪਿਆ, ਹਲੇ ਥੱਲੇ ਲੱਗਣ ਵੀ ਲੱਗ ਗਈ। ਇਹੀ ਹੁੰਦਾ ਇਹਦੀ ਪ੍ਰੋਬਲਮ। ਹਾਂ, ਕਰੰਚੀ ਹੋ ਗਏ ਨਾ, ਆਪਣੇ ਆਪ ਭੁਰਨ ਲੱਗ ਗਏ। ਇਹਨੂੰ ਆਪਾਂ ਬੰਦ ਕਰਦੇ ਹਾਂ। ਜਿਹੜੇ ਇੱਕ ਦੋ ਰਹਿ ਗਏ ਪਏ ਪੈਨ 'ਚ ਹੀ ਬਣ ਜਾਣਗੇ। ਹਿਲਾ ਦਿੰਦੇ ਹਾਂ। ਮਿੰਟਾਂ ਦੀ ਥੱਲੇ ਲੱਗਣ ਲੱਗ ਜਾਂਦੀ ਆ। ਨਾਲ ਮੈਂ ਸਟੀਲ ਵਾਲਾ ਪੈਨ ਹੀ ਲਿੱਤਾ ਸੀਗਾ, ਸਟੀਲ ਵਾਲੇ ਤੇ ਇਦੋਂ ਵੀ ਜ਼ਿਆਦਾ ਜਲਦੀ ਬਣ ਜਾਂਦੀ ਆ। ਥੱਲੇ ਬਹੁਤ ਲੱਗਦੀ ਹੈ ਸਟੀਲ ਦੇ ਪੈਨ 'ਚ ਚੀਜ਼, ਹੈ ਨਾ। ਹੁਣ ਨਾ ਮਿਕਸ ਆਏ, ਜਿਵੇਂ ਸਰਬਲੋ ਵਾਲੇ ਮਿਕਸ ਆਏ, ਉਹ ਬਹੁਤ ਵਧੀਆ, ਉਹ 'ਚ ਚੀਜ਼ ਥੱਲੇ ਨਹੀਂ ਲੱਗਦੀ ਭਾਂਡਿਆਂ ਜਿਹਾਂ 'ਚ। ਥੋੜ੍ਹੇ ਜਿਹੇ ਗਰਮ ਪਏ ਰਹਿੰਦੇ ਨਾ। ਆਹ ਪਤਾ ਨਹੀਂ ਕੀ ਬਲੈਕ ਜਿਹਾ ਜੰਮਿਆ ਹੋਇਆ ਇਹਨਾਂ 'ਚ। ਇਹਨੂੰ ਰੱਖਦੇ ਹਾਂ। ਚਲੋ ਪਹਿਲਾਂ ਆਪਾਂ ਇਹਨੂੰ ਮਿਕਸ ਕਰਦੇ ਹੈਗੇ ਮਿਕਸੀ 'ਚ ਨਾ।
ਲਓ ਜੀ, ਇੱਥੇ ਮੈਂ ਹੁਣ ਥੋੜ੍ਹਾ ਜਿਹਾ ਉਹਨਾਂ ਨੂੰ ਸੇਕ ਲਗਾਉਣ ਤੋਂ ਬਾਅਦ, ਮਤਲਬ ਡਰਾਈ ਰੋਸਟ ਕਰਨ ਤੋਂ ਬਾਅਦ ਹਲਕਾ ਜਿਹਾ ਠੰਡਾ ਕਰ ਲਿਆ ਸੀ ਥੋੜ੍ਹਾ ਜਿਹਾ, ਹੈ ਨਾ। ਜੇ ਆਪਾਂ ਗਰਮ ਗਰਮ ਪਾਉਂਦੇ ਹਾਂ ਤਾਂ ਕਈ ਵਾਰੀ ਮਿਕਸੀ ਦੇ ਵਿੱਚ ਨਾ ਸੈੱਟ ਨਹੀਂ ਆਉਂਦਾ ਹੈਗਾ, ਹੈ ਨਾ, ਕਿ ਆਇਲ ਜਿਹਾ ਛੱਡਣ ਲੱਗ ਜਾਂਦਾ ਹੈਗਾ। ਅਤੇ ਇਸ ਤਰ੍ਹਾਂ ਫਿਰ ਮੈਨੂੰ ਕੱਲੀ ਕੱਲੀ ਕਰਕੇ ਹੁਣ ਇਹਨੂੰ ਉਹ ਕਰਨਾ ਪਊਗਾ, ਮਿਕਸ ਕਰਨਾ ਪੈਣਾ ਹੈਗਾ। ਅਤੇ ਸਾਡੇ ਨਾ ਇੱਥੇ ਟੇਬਲ 'ਤੇ ਪੱਕੀ ਹੋਈ ਅਸੀਂ ਲਾ ਰੱਖੀ ਹੈਗੀ ਆ ਮਿਕਸੀ। ਇਹ ਟੇਬਲ ਕੰਪਿਊਟਰ ਟੇਬਲ ਹੁੰਦਾ ਸੀਗਾ ਅਤੇ ਹੁਣ ਕੰਪਿਊਟਰ ਵਗੈਰਾ ਤਾਂ ਇੱਥੋਂ ਚੱਕਤਾ ਸੀਗਾ ਅਤੇ ਲੋਬੀ ਜਿਹੀ 'ਚ ਲੱਗੀ ਹੋਈ ਆ। ਕੋਈ ਵੀ ਚੀਜ਼ ਅਸੀਂ ਕਰਨੀ ਹੁੰਦੀ ਹੈ ਤਾਂ ਮਿੰਟੋ ਮਿੰਟੀ ਅਸੀਂ ਕਰ ਲੈਂਦੇ ਹੈਗੇ ਆ। ਪਰ ਨਾ ਮੈਨੂੰ ਕਈ ਵਾਰੀ ਜੱਗ ਜਿਹਾ ਛੋਟਾ ਲੱਗਦਾ ਹੁੰਦਾ ਤੇ ਜਿਵੇਂ ਹੁਣ ਘਿਓ ਕੱਢਣਾ ਨਾ, ਮੱਖਣੀ ਕੱਢਣੀ ਆ, ਦੋ ਦੋ ਤਿੰਨ ਤਿੰਨ ਸ਼ਿਫਟਾਂ 'ਚ ਕੱਢਣੀ ਪੈਂਦੀ ਆ। ਅਤੇ ਇਹ ਹੁਣ ਮੈਂ ਇੱਥੇ ਇਕੱਲਾ ਇਕੱਲਾ ਕਰਕੇ ਕਰੂੰਗੀ ਅਤੇ ਮੈਨੂੰ ਟਾਈਮ ਲੱਗ ਜਾਣਾ ਹੈਗਾ, ਕਿਉਂਕਿ ਪਹਿਲਾਂ ਮੈਂ ਸੌਂਫ ਪੀਸੂੰਗੀ, ਫਿਰ ਬਦਾਮ, ਹੈ ਨਾ, ਅਤੇ ਫਿਰ ਉਹਨਾਂ ਨੂੰ ਛਾਣੂੰਗੀ, ਹੈ ਨਾ, ਅਤੇ ਟਾਈਮ ਤਾਂ ਲੱਗ ਹੀ ਜਾਂਦਾ। ਪਹਿਲਾਂ ਨਾ ਮੇਰੀ ਮੰਮੀ ਬਣਾਉਂਦੇ ਹੁੰਦੇ ਸੀਗੇ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਇਹ ਚੀਜ਼ਾਂ, ਹੈ ਨਾ। ਧਾਗੇ ਵਾਲੀ ਮਿਸ਼ਰੀ ਲਿਆਉਣੀ ਉਹਨਾਂ ਨੇ, ਉਦੋਂ ਨਾ ਉਹ ਕੁੱਟਦੇ ਹੁੰਦੇ ਸੀ। ਸਾਡੇ ਨਾ ਮਾਮ ਦਿਸਤਾ ਹੁੰਦਾ ਸੀ, ਲੋਹੇ ਦਾ ਜਿਹੜਾ ਬਣਿਆ ਹੁੰਦਾ ਵੱਡਾ, ਅਤੇ ਮੈਂ ਦੇਖਿਆ ਵੀ ਉਹ ਇੰਨੀ ਮਿਹਨਤ ਕਰਦੇ ਹੁੰਦੇ ਸੀਗੇ, ਹੈ ਨਾ। ਜਿਵੇਂ ਸਿਲਵੱਟਾ ਕਈ ਲੋਕ ਯੂਜ਼ ਕਰਦੇ ਹੈਗੇ, ਪਰ ਉਹ ਮਾਮ ਜਿਸਤਾ ਕਹਿੰਦੇ ਹੁੰਦੇ ਸੀ ਉਹਨੂੰ, ਮੈਨੂੰ ਨਹੀਂ ਪਤਾ ਉਹਦਾ ਨਾਮ ਕੀ ਹੋਊਗਾ। ਲੋਹੇ ਦਾ ਵੱਡਾ ਸਾਰਾ ਸੀਗਾ ਉਹ, ਅਤੇ ਉਹ ਦੇਖੋ ਉਹਦੇ ਵਿੱਚ ਪੀਸਦੇ ਹੁੰਦੇ ਸੀਗੇ। ਉਦੋਂ ਮਿਕਸੀਆਂ ਨਹੀਂ ਹੁੰਦੀਆਂ ਸੀ ਜਦੋਂ ਅਸੀਂ ਛੋਟੇ ਹੁੰਦੇ ਸੀਗੇ। ਅਤੇ ਪੰਜੀਰੀ ਦਾ ਸਮਾਨ ਵੀ ਈਵਨ ਕਿ ਉਹ ਬਹੁਤ ਪੰਜੀਰੀ ਬਣਦੀ ਸੀ ਸਾਡੇ ਘਰੇ ਸਰਦੀ 'ਚ, ਹੈ ਨਾ, ਅਤੇ ਉਹਦੇ 'ਤੇ ਹੀ ਉਹ ਕਰਦੇ ਹੁੰਦੇ ਸੀਗੇ, ਮਾਮ ਜਿਸਤੇ 'ਚ ਕੁੱਟਦੇ ਹੁੰਦੇ ਸੀ ਉਹਨਾਂ ਨੂੰ ਕੁੱਟ-ਕੁੱਟ ਕੇ ਨਾ, ਅਤੇ ਫੇਰ ਛਾਨਣੀਆਂ ਕਈ ਚੀਜ਼ਾਂ ਦਾ, ਹੈ ਨਾ। ਫਿਰ ਕੱਪੜਾ ਲੈ ਕੇ ਛਾਣਦੇ ਹੁੰਦੇ ਸੀਗੇ, ਜਿਵੇਂ ਹੁਣ ਤਾਂ ਛਾਨਣੀਆਂ ਵੀ ਬਹੁਤ ਤਰ੍ਹਾਂ ਦੀਆਂ ਚੱਲ ਪਈਆਂ, ਹੈ ਨਾ, ਅਤੇ ਕੱਪੜਾ ਲੈ ਕੇ ਨਾ ਉਹਨੂੰ ਕੱਪੜੇ ਛਾਣ ਕਹਿੰਦੇ ਹੁੰਦੇ ਸੀਗੇ, ਚੁੰਨੀ ਲੈ ਲੈਣੀ। ਉਦੋਂ ਨਾ ਹੁੰਦੀਆਂ ਸੀਗੀਆਂ ਬੰਬਰ ਦੀਆਂ, ਪਿਓਰ ਬੰਬਰ ਹੁੰਦੀ ਸੀ ਜਾਂ ਮੋਟੀ ਜਿਹੀ ਬੰਬਰ ਹੁੰਦੀ ਸੀ, ਬੰਬਰ ਦੀਆਂ ਚੁੰਨੀਆਂ ਦੇ ਵਿੱਚ ਨਾ ਅਤੇ ਉਹਨੂੰ ਛਾਣਿਆ ਜਾਂਦਾ ਸੀਗਾ। ਅਤੇ ਜਾਂ ਫਿਰ ਜਮਾਂ ਹੀ ਪਤਲਾ ਮਲਮਲ ਦਾ ਕੱਪੜਾ ਲੈ ਲੈਂਦੇ ਸੀਗੇ, ਉਹਦੇ 'ਚ ਛਾਣਦੇ ਸੀ ਉਹਨੂੰ। ਕੱਪੜੇ ਛਾਣ ਕਰਕੇ ਫੇਰ ਕੋਈ ਚੀਜ਼ ਜਿਹੜੀ ਤਿਆਰ ਹੁੰਦੀ ਸੀ। ਅਤੇ ਬੜਾ ਹੈ ਨਾ ਵੀ ਕਿੰਨਾ ਮਿਹਨਤ ਵਾਲਾ ਕੰਮ ਸੀਗਾ। ਹੁਣ ਤਾਂ ਮਿੰਟੋ ਮਿੰਟੀ ਆਪਾਂ ਮਿਕਸੀ ਦੇ ਵਿੱਚ ਕਰ ਲੈਂਦੇ ਹੈਗੇ ਆ। ਮੇਰੀ ਮੰਮੀ ਨਾ ਸੁਰਮਾ ਵੀ ਬਣਾਉਂਦੇ ਹੁੰਦੇ ਸੀ, ਅਤੇ ਸੁਰਮਾ ਨਾ ਉਹ ਸੁਰਮੇ ਉਹਨੂੰ ਕੀ ਕਹਿੰਦੇ ਹੁੰਦੇ ਸੀ, ਉਹਦੀ ਬਣੀ ਹੁੰਦੀ ਸੀ ਪੱਥਰ ਦੀ, ਉਹ ਬੋਟ ਟਾਈਪ, ਹੈ ਨਾ। ਉਹਦੇ 'ਚ ਇੰਨੇ ਇੰਨੇ ਦਿਨ ਲੱਗੇ ਰਹਿੰਦੇ, ਉਹ 'ਚ ਸਮੁੰਦਰੀ ਝੱਗ ਪਾਤੀ, ਨਿੰਬੂ ਦਾ ਸੱਤ ਪਾਤਾ, ਤਿੰਨ ਚਾਰ ਚੀਜ਼ਾਂ ਪਾ ਕੇ, ਅਤੇ ਫਿਰ ਲੋਕ ਲੈ ਲੂ ਜਾਂਦੇ ਸੀ, ਵੰਡ ਦਿੰਦੇ ਸੀ, ਮਤਲਬ ਮਾਸੀਆਂ ਨੂੰ ਦੇ ਤਾ, ਕਿਸੇ ਨੂੰ ਦੇ ਤਾ, ਚਾਚੀਆਂ ਤਾਈਆਂ ਨੂੰ, ਹੈ ਨਾ। ਕਿੰਨਾ ਹੀ ਮੈਨੂੰ ਯਾਦ ਆ, ਉਹ ਸੁਰਮਾ ਬਣਾਉਂਦੇ ਹੁੰਦੇ ਸੀਗੇ ਉਹ, ਅਤੇ ਕਿੰਨੇ ਦਿਨ ਉਹ ਜਦੋਂ ਵਿਹਲੇ ਹੁੰਦੇ ਸੀ ਬਸ ਉਹ ਰਗੜਨ ਲੱਗੇ ਰਹਿੰਦੇ ਹੁੰਦੇ ਸੀ। ਉਹਨੂੰ ਪਤਾ ਨਹੀਂ ਸੁਰਮੇ ਦਾ ਉਹ ਜਿਹਦੇ 'ਚ ਰਗੜਦੇ ਸੀ ਉਹਨੂੰ ਕੀ ਕਹਿੰਦੇ ਹੁੰਦੇ ਸੀਗੇ। ਜੇ ਕਿਸੇ ਨੂੰ ਯਾਦ ਹੋਇਆ ਤਾਂ ਕਮੈਂਟ ਜ਼ਰੂਰ ਕਰਿਓ, ਜਾਂ ਕਿਸੇ ਨੇ ਉਹ ਚੀਜ਼ ਦੇਖੀ ਹੋਈ, ਉਹ ਹੁਣ ਵੀ ਹੁੰਦੀ ਹੈਗੀ, ਕਈ ਮੇਲਿਆਂ ਵਗੈਰਾ 'ਤੇ ਮਿਲ ਜਾਂਦੀ ਹੈਗੀ ਆ। ਪੱਥਰ ਦੀ ਬਣੀ ਹੁੰਦੀ ਹੈਗਾ ਉਹ ਚੀਜ਼ ਹੈਗੀ ਜਿਹੜੀ, ਮਤਲਬ ਜਿਵੇਂ
ਲਓ ਜੀ, ਇੱਥੇ ਮੈਂ ਸਾਰਾ ਕੁਝ ਮਿਕਸ ਕਰ ਲਿਆ ਹੈਗਾ ਇਹਦੇ ਵਿੱਚ। ਇਹਦੇ ਵਿੱਚ ਮੈਂ ਪਾ ਦਿੱਤੀ ਹੈਗੀ ਹੈ ਸੌਂਫ ਵੀ ਪਾ ਦਿੱਤੀ ਹੈ, ਮਿਸ਼ਰੀ ਪਾ ਦਿੱਤੀ ਹੈ, ਫੁੱਲ ਮਖਾਣੇ ਵੀ ਪਾ ਦਿੱਤੇ ਹੈ ਤੇ ਚਨੇ ਵੀ ਪਾ ਦਿੱਤੇ ਆਪਾਂ। ਇਹ ਸਾਰਾ ਕੁਝ ਨਾ ਛਾਣ ਲਿਆ ਸੀ। ਛਾਣਿਆ ਮੈਂ ਇਸ ਕਰਕੇ ਹੈਗਾ ਕਿਉਂਕਿ ਬੱਚਿਆਂ ਨਾ ਕਈ ਵਾਰ ਦਰੜਾ ਫਰੜਾ ਰਹਿ ਜਾਂਦਾ ਤਾਂ ਉਹ ਖਾਂਦੇ ਨਹੀਂ ਹੈਗੇ, ਹਨਾ, ਤੇ ਜ਼ਿਆਦਾ ਮਹੀਨ ਜਾਂ ਪਾਊਡਰ ਹੀ ਖਾਂਦੇ ਹੈਗੇ ਆ। ਤਾਂ ਮੈਂ ਸੋਚਿਆ ਸੀ ਚਲੋ ਮੈਂ ਸਾਰਾ ਕੁਝ ਨਾ ਛਾਣ ਛਾਣ ਕੇ ਪਾਉਂਗੀ। ਹੁਣ ਇਹ ਹੈਗੀ ਆਪਣੇ ਕੋਲ ਮਿਸ਼ਰੀ।
ਆ ਦੇਖੋ, ਇਹ ਮਿਸ਼ਰੀ ਰਹਿ ਗਈ ਹੈ ਹਾਲੇ ਵੀ ਮੇਰੇ ਤੋਂ, ਹਨਾ। ਇਹ ਤਾਂ ਵੈਸੇ ਵੀ ਛਾਣ ਕੇ ਹੀ ਪਾਉਣੀ ਪੈਂਦੀ ਹੈ, ਕਿਉਂਕਿ ਧਾਗੇ ਧੁੱਗੇ ਦੇ ਵਿੱਚ ਹੁੰਦੇ ਆ, ਹਨਾ। ਤੇ ਦੁਬਾਰਾ ਫਿਰ ਮੈਂ ਹੁਣ ਇਹਨੂੰ ਇੱਕ ਵਾਰੀ ਕੱਢੂੰਗੀ ਇੱਕ ਵਾਰੀ, ਕਿਉਂਕਿ ਮਿੱਠਾ ਜਿੰਨਾ ਹੋਊਗਾ ਬੱਚੇ ਉਨਾ ਹੀ ਪਸੰਦ ਕਰਨਗੇ, ਹਨਾ। ਮੈਨੂੰ ਇਹ ਲੱਗ ਰਿਹਾ ਵੀ ਮੇਰੀ ਮਿਸ਼ਰੀ ਘੱਟ ਹੈ, ਹਨਾ। ਤੇ ਬਾਕੀ ਦੇਖਦੇ ਹੈਗੇ ਆ ਖਾ ਕੇ, ਨਹੀਂ ਥੋੜੀ ਪੱਤੀ ਸ਼ੱਕਰ ਐਡ ਕਰ ਸਕਦੇ ਹੈਗੇ ਆਪਾਂ, ਪਰ ਮੈਂ ਮਿਸ਼ਰੀ ਵੀ ਲਿਆ ਕੇ ਹੋਰ ਪਾਉਂਗੀ। ਤੇ ਇਸ ਤਰ੍ਹਾਂ ਆਪਣਾ ਜਿਹੜਾ ਇਹ ਪਾਊਡਰ ਬਿਲਕੁਲ ਰੈਡੀ ਹੋ ਜਾਂਦਾ ਹੈਗਾ। ਜੇ ਆਪਾਂ ਸ਼ੂਗਰ ਵਾਲੇ ਤਾਂ ਆਪਾਂ ਘੱਟ ਮਿਸ਼ਰੀ ਵੀ ਇਹਦੇ ਵਿੱਚ ਪਾ ਸਕਦੇ ਹੈਗੇ, ਪਰ ਮੈਂ ਆਪਣੇ ਬੇਟੇ ਲਈ ਬਣਾ ਰਹੀ ਹਾਂ ਇਹ, ਤੇ ਤੁਸੀਂ ਕੁਆਂਟੀਟੀ ਘੱਟ ਜਾਂ ਵੱਧ ਵੀ ਬਣਾ ਸਕਦੇ ਹੈਗੇ ਆ। ਦੇਖੋ, ਹੁਣ ਇਹ ਪੂਰੀ ਤਰ੍ਹਾਂ ਇਹ ਰੈਡੀ ਹੋ ਗਿਆ। ਆਪਾਂ ਇਹਨੂੰ ਕੰਟੇਨਰ ਦੇ ਵਿੱਚ ਹੋਰ ਚੰਗੀ ਤਰ੍ਹਾਂ ਮਿਕਸ ਕਰਕੇ ਜਿਹੜਾ ਪਾ ਲਵਾਂਗੇ, ਤੇ ਇੱਕ ਦੋ ਚਮਚ ਜਿੰਨੇ ਵੀ ਬੱਚਾ ਲੈ ਸਕਦਾ ਹੈ, ਹਨਾ, ਤੇ ਵੱਡੇ ਜ਼ਿਆਦਾ ਹੀ ਲੈ ਸਕਦੇ। ਵੱਡਿਆਂ ਦਾ ਹੁਣ ਪਤਾ ਹੈ ਵੀ ਇਹ ਪ੍ਰੋਬਲਮ ਹੈ, ਹਨਾ, ਚਲੋ ਇੱਕ ਮੈਡੀਸਨ ਹੀ ਬਣ ਜਾਂਦੀ ਹੈਗੀ ਹੈ ਨਾ, ਪ੍ਰੋਬਲਮ ਨੂੰ ਦੂਰ ਕਰਨਾ ਹੈਗਾ।
ਫਾਇਦੇ ਤਾਂ ਇਹਦੇ ਬਹੁਤ ਸੁਣੇ ਹੈਗੇ ਆ, ਹਨਾ, ਵੀ ਠੀਕ ਕਰ ਦਿੰਦੀ ਹੈਗੀ ਆ, ਹਨਾ ਇਹ। ਮਤਲਬ ਚਲੋ ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਵੀ ਜਮਾਂ ਪ੍ਰੋਪਰਲੀ ਠੀਕ ਕਰ ਦੇਵੇ, ਵੀ ਇਦੋਂ ਗਾਂਹ ਨਾ, ਹਨਾ, ਘਟਣ ਦੇਵੇ eyesight. ਹਰ ਇੱਕ ਚੀਜ਼ ਜਿਹੜੀ ਆਪਾਂ ਘਰੇ ਬਣਾਉਂਦੇ ਜਾਂ ਆਯੁਰਵੈਦ ਦੇ ਹਿਸਾਬ ਨਾਲ ਹੁੰਦੀ ਹੈ, ਉਹਦਾ ਰਿਜ਼ਲਟ ਹੌਲੀ ਹੌਲੀ ਹੁੰਦਾ ਹੈਗਾ, ਪਰ ਮਿਲਦਾ ਜ਼ਰੂਰ ਹੈਗਾ, ਹਨਾ। ਇਹ ਨਹੀਂ ਹੈਗਾ ਵੀ ਉਹਦਾ ਕੋਈ ਰਿਜ਼ਲਟ ਨਹੀਂ ਹੁੰਦਾ ਹੈਗਾ ਤੇ ਕੋਈ ਸਾਈਡ ਇਫੈਕਟ ਤਾਂ ਹੁੰਦਾ ਹੀ ਨਹੀਂ, ਆਪਾਂ ਨੂੰ ਪਤਾ ਹੈ।
ਲਓ ਜੀ, ਹੁਣ ਆਪਾਂ ਮਿਕਸ ਕਰਕੇ ਇਹਦੇ ਵਿੱਚ ਪਾ ਲਾਂਗੇ। ਜਦੋਂ ਵੀ ਲੈਣੇ ਹੋਏ ਤੇ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਲੈ ਸਕਦੇ ਹੈਗੇ। ਮੈਂ ਇਹਦੇ ਵਿੱਚ ਹੋਰ ਮਿਸ਼ਰੀ ਐਡ ਕਰ ਲਈ ਹੈਗੀ ਆ, ਕਿਉਂਕਿ ਬੱਚੇ ਨਾ ਮਿੱਠੀ ਚੀਜ਼ ਤਾਂ ਖਾ ਲੈਂਦੇ ਹੈਗੇ ਆ, ਤੇ ਫਿਰ ਜੇ ਇਹਨਾਂ ਨੂੰ ਟੇਸਟਲੈਸ ਹੋ ਗਿਆ ਹਨਾ ਕੰਮ, ਤੇ ਫਿਰ ਔਖਾ ਹੈਗਾ। ਇਹ ਮੈਂ ਫਸਟ ਟਾਈਮ ਦੇ ਰਹੀ ਹਾਂ, ਕਿਉਂਕਿ ਇਹਦੀ ਹੁਣੇ ਮੈਂ ਐਨਕ ਲਵਾਈ ਹੈਗੀ, ਇਹਦੀ ਨਿਗਾਹ ਦਾ ਸਾਨੂੰ ਹੁਣੇ ਹੀ ਪਤਾ ਲੱਗਾ ਵੀ ਵੀਕ ਹੋ ਗਈ eyesight. ਤੇ ਬੱਚਿਆਂ ਲਈ ਬਹੁਤ ਟਫ ਹੈ, ਹਨਾ, ਇਹ ਲਾਉਂਦਾ ਹੀ ਨਹੀਂ ਹੈਗਾ ਚਸ਼ਮਾ ਆਪਣਾ, ਹਨਾ। ਜਿਹੜੀ ਐਨਕ ਲੱਗੀ ਹੈਗੀ ਆ ਉਹਦੀ ਇਰੀਟੇਟ ਹੋ ਜਾਂਦਾ ਹੈਗਾ, ਪਤਾ ਨਹੀਂ ਕੀ ਕਹਿੰਦਾ ਵੀ ਮੈਨੂੰ ਦਿਖਦਾ ਨਹੀਂ। ਹੁਣ ਮੈਨੂੰ ਦੁਬਾਰਾ ਫੇਰ ਕਿਸੇ ਹੋਰ ਡਾਕਟਰ ਤੋਂ ਨਾ ਕੰਸਲਟ ਕਰਨਾ ਹੀ ਪੈਣਾ, ਹੋਰ ਦੇ ਨਾਲ ਵੀ ਇੱਕ ਹੋਰ ਡਾਕਟਰ ਨੂੰ ਦਿਖਾਉਣਾ ਪੈਣਾ ਹੈਗਾ। ਦੇਖਦੀ ਹਾਂ ਛੁੱਟੀਆਂ ਦੇ ਵਿੱਚ ਨਾ, ਸਰਦੀ ਦੀਆਂ ਛੁੱਟੀਆਂ ਆਉਣਗੀਆਂ, ਉਦੋਂ ਜਾ ਕੇ ਚੰਗੀ ਤਰ੍ਹਾਂ ਇਹਦਾ ਚੈੱਕਅਪ ਕਰਵਾ ਕੇ ਲਿਆਉਂਗੀ ਵੀ ਇਹਨੂੰ ਐਨਕ ਸੈੱਟ ਨਹੀਂ ਬੈਠੀ ਹੈ, ਕੀ ਹੈ, ਕੀ ਚੱਕਰ ਹੈ ਸੱਚੀ। ਲਓ, ਇਹ ਮਿਕਸ ਹੋ ਗਿਆ ਤੇ ਹੁਣ ਇਹ ਆਪਾਂ ਚੰਗੀ ਤਰ੍ਹਾਂ ਨਾ ਪਾ ਕੇ ਸੇਵ ਕਰਕੇ ਇਹਨੂੰ ਰੱਖ ਲਾਂਗੇ। ਵੱਡੇ ਹਨਾ, ਬੱਚੇ ਆ, ਯੰਗ ਹੈ, ਬੁੱਢੇ ਆ, ਜਵਾਨ ਹੈ, ਹਨਾ, ਸਭ ਲੈ ਸਕਦੇ ਹੈਗੇ ਆ, ਕਿਉਂਕਿ ਇਹਦੇ ਵਿੱਚ ਹੈਲਦੀ ਹੈਲਦੀ ਚੀਜ਼ਾਂ ਹੀ ਪਾਈਆਂ ਹੋਈਆਂ। ਵੈਸੇ ਤਾਂ ਜਿਵੇਂ ਪਹਿਲਾਂ ਮੇਰੀ ਮੰਮੀ ਨੇ ਬਣਾਉਂਦੇ ਹੁੰਦੇ ਸੀਗੇ ਤਾਂ ਉਹ ਫੁੱਲ ਮਖਾਣੇ ਨਹੀਂ ਪਾਉਂਦੇ ਸੀ, ਤੇ ਫੁੱਲ ਮਖਾਣੇ ਜਿਵੇਂ ਤੁਹਾਨੂੰ ਪਤਾ ਫੁੱਲ ਆਫ ਕੈਲਸ਼ੀਅਮ ਹੁੰਦੇ ਹੈਗੇ, ਇਸ ਕਰਕੇ ਮੈਂ ਉਹ ਵੀ ਵਿੱਚ ਐਡ ਕਰਤੇ ਹੈਗੇ ਆ। ਮੇਰੀ ਬਣਾਈ ਹੋਈ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।